ਮੁਕੇਰੀਆਂ ਵਿੱਚ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹਨ ਕਿ ਚੋਰਾਂ ਨੇ ਇਲੈਕਸ਼ਨ ਕਮਿਸ਼ਨ ਦੇ ਕੈਮਰਾ ਸਮੇਤ ਸਕੂਲ ਦਾ ਕੀਮਤੀ ਸਮਾਨ ਚੋਰੀ ਕਰ ਫਰਾਰ ਹੋ ਗਏ। ਨਾ ਮਜੀਦ ਸਾਹਿਬ ਮੇਰਾ ਨਾਮ ਗਗਨਦੀਪ ਕੌਰ ਆ ਮੈਂ ਸਾਇਬਦਪਿੰਡ ਸਕੂਲ ਵਿੱਚ 8TT ਟੀਚਰ ਆ ਮੈਨੂੰ ਅੱਜ ਸਵੇਰੇ ਹੀ ਸਰਦੇ ਸਰਪੰਚ ਸਾਹਿਬ ਦੀ ਕਾਲ ਆਈ ਆ ਕਿ ਸਕੂਲ ਵਿੱਚ ਰਾਤ ਦੀ ਚੋਰੀ ਹੋ ਚੁੱਕੀ ਆ ਤੇ ਹੁਣ ਮੈਂ ਮੌਕੇ ਤੇ ਆ ਕੇ ਦੇਖਿਆ ਆ ਤੇ ਉਹਦੇ ਵਿੱਚ ਸਾਡੇ ਸਕੂਲ ਦਾ ਪ੍ਰੋਜੈਕਟਰ LED ਸੀਗੀ ਕੰਪਿਊਟਰ ਸੈੱਟ ਆ ਉਹਦੇ ਨਾਲ ਦੋ ਕੀਬੋਰਡ ਸੀਗੇ ਸਕੂਲ ਦੇ ﺍﻟमारीਆਂ ਵਿੱਚੋਂ ਵੀ ਸਾਰਾ ਸਮਾਨ ਕੱਢ ਕੇ ਫਟੋਲਿਆ ਗਿਆ ਹੈ ਤੇ ਸਕੂਲ ਦੇ ਜਿਹੜੇ ਲੋਕ ਹੈ ਉਹ ਵੀ ਚੰਗੇ ਤੰਦਾ ਤੋੜ ਕੇ ਕੀਤੀ ਗਈ ਹੈ ਤੇ ਹੋਰ ਵੀ ਸਮਾਨ ਦੀ ਅਸੀਂ ਦੇਖ ਰਹੇ ਹਾਂ ਛੋਟਾ ਮੋਟਾ ਸਮਾਨ ਬਾਕੀ ਵੀ ਚੋਰੀ ਕੀਤਾ ਜਾ ਚੁੱਕਿਆ ਹੈ ਬੱਚਿਆਂ ਦੇ ਨਾਲ ਰਿਲੇਟਿਡ ਹੈਗਾ ਹੈ ਤੇ ਮੈਂ ਇਸ ਸੰਬੰਧੀ ਆਪਣੇ ਸੇ ਐਸ ਐਚਓ ਸਰ ਨਾਲ ਵੀ ਕੀਤੀ ਕੰਪਲੀਟ ਕੀਤੀ ਹੈ 102 ਨੰਬਰ ਤੇ ਵੀ ਕਾਲ ਕਰ ਦਿੱਤੀ ਗਈ ਹੈ 112 ਨੰਬਰ ਤੇ ਵੀ ਕਾਲ ਕਰ ਦਿੱਤੀ ਗਈ ਹੈ ਤੇ ਰਿਟਰਨ ਵਿੱਚ ਹੁਣ ਸਰਪੰਚ ਸਾਹਿਬ ਨੂੰ ਵੀ ਦੇ ਦਿੱਤਾ ਗਿਆ ਹੈ ਇਸ ਸੰਬੰਧੀ ਮੈਂ ਆਪਣੇ ਦਫ਼ਤਰ ਵੀ ਰਿਪੋਰਟ ਕਰ ਚੁੱਕੀ ਹਾਂ ਮੈਮ ਕਿੰਨਾ ਟੋਟਲ ਲੱਗਦਾ ਨੁਕਸਾਨ ਹੋ ਸਰ ਜੀ ਇਹ 1.5 ਤੋਂ 2 ਲੱਖ ਦੇ ਨੇੜੇ ਤੇ ਹੈਗਾ ਕਿਉਂਕਿ 60-70 ਹਜ਼ਾਰ ਦਾ ਤਾਂ ਪ੍ਰੋਜੈਕਟਰ ਹੀ ਹੈ ਬਾਕੀ ਕੰਪਿਊਟਰ ਹੈਗਾ LED ਹੈਗੀ ਹੈ 1.5 ਤੋਂ 2 ਲੱਖ ਦੇ ਵਿੱਚ ਪਹਿਲਾਂ ਤਾਂ ਇਹ ਮੈਂ ਕਦੀ ਇੱਥੇ ਇਦਾਂ ਕੋਈ ਗੱਲ ਵਾਤ ਨਹੀਂ ਸਰ ਪਹਿਲਾਂ ਵੀ ਮੇਰੇ ਆਉਣ ਤੋਂ ਮੈਨੂੰ ਹਜੇ ਸਾਲ ਹੀ ਹੋਇਆ ਜੁਆਇਨ ਕੀਤਾ ਤੈਨੂੰ ਤੇਰ ਤੋਂ ਪਹਿਲਾਂ ਵੀ ਕਹਿੰਦੇ ਸਿਲੰਡਰ ਵਗੈਰਾ ਤਾਂ ਹੋਰ ਫਿਲਟਰ ਸੀਗਾ ਉਸ ਸਮਾਨ ਵੀ ਚੋਰੀ ਹੋ ਚੁੱਕਾ ਹੈ ਸਰ ਪ੍ਰਸ਼ਾਸਨ ਤਾਂ ਕੀ ਮੰਗਦਾ ਹੈ ਸਰ ਪ੍ਰਸ਼ਾਸਨ ਤਾਂ ਇਹੀ ਮੰਗਾ ਕਿ ਸਕੂਲਾਂ ਵਿੱਚ ਕੋਈ ਚੌਕੀਦਾਰ ਕੀਤਾ ਜਾਵੇ ਤਾਂ ਜਿਹੜਾ ਸਕੂਲ ਦਾ ਨੁਕਸਾਨ ਹੋਇਆ ਉਸ ਸੰਬੰਧੀ ਕੋਈ ਹੈਲਪ ਕੀਤੀ ਜਾਵੇ ਕਿ ਬੱਚਿਆਂ ਦੀ ਪੜ੍ਹਾਈ ਵਿੱਚ ਕੋਈ ਅੱਗੇ ਤੋਂ ਵਾ ਮੇਰਾ ਨਾਮ ਰਜਵੰਤ ਕੋਰਾ ਮੈਂ ਇਥੇ ਸਾਬ ਦੇ ਪਿੰਡ ਬੀਆਲੋ 229 ਨੰਬਰ ਬੂਥ ਨੰਬਰ ਆ ਇਹ ਤੇ ਇਥੇ ਸਵੇਰੇ ਅੱਜ ਸਾਡੀ ਟਾਇਲ ਸੀਗੀ 9:30 ਵਜੇ ਕੈਮਰਿਆਂ ਦੀ ਤੇ ਮੈਂ 9:30 ਵਜੇ ਆ ਲੈ ਆਉਣਾ ਸੀ ਤੇ 9 ਵਜੇ ਸਰਪੰਚ ਸਾਹਿਬ ਦਾ ਫੋਨ ਆ ਗਿਆ ਮੈਨੂੰ ਕਿ ਸਕੂਲੇ ਚੋਰੀ ਹੋ ਗਈ ਆ ਤੇ ਉਸੇ ਟਾਈਮ ਹੀ ਜਦੋਂ ਅਸੀਂ ਸਕੂਲ ਆਣ ਕੇ ਦੇਖਿਆ ਤੇ ਸਾਡਾ ਕੈਮਰਾ ਵੀ ਜਿਹੜਾ ਸੀਗਾ ਚੌਣ ਕਮਿਸ਼ਨ ਦਾ ਕੈਮਰਾ ਚੋਰੀ ਸੀਗਾ ਇੱਥੇ ਹੈ ਨਹੀਂ ਸੀਗਾ ਇੱਥੇ ਉਹ ਹੀ ਸਮਝ ਕੈਮਰਾ ਚੋਰੀ ਹੋਇਆ ਜਾਂ ਹੋਰ ਵੀ ਸਮਾਨ ਚੋਰੀ ਹੋ ਗਿਆ। ਇਹ ਬਾਕੀ ਜਿਹੜਾ ਸੀਗਾ ਸਕੂਲ ਦਾ ਸਮਾਨ ਸੀਗਾ। ਸਾਡਾ ਜਿਹੜਾ ਕੈਮਰਾ ਹੀ ਸੀਗਾ ਉਹ ਹੀ ਚੋਰੀ ਹੋਇਆ ਇੱਥੇ। ਪਰ ਇਹਦੇ ਬਾਰੇ ਜਿਹੜੀ ਰਿਪੋਰਟ ਆ ਸੀ ਉਹ ਆਪਣੇ ਦੇ ਦਿੱਤੀ ਆਫਿਸ ਦੇ ਵਿੱਚ। ਹਾਂਜੀ ਐਸਡੀਐਮ ਦਫ਼ਤਰ ਰਿਪੋਰਟ ਦੇ ਦਿੱਤੀ ਉੱਪਰ ਵੀ ਜੇ ਅਸੀਂ ਚੌਂਕ ਕਮਿਸ਼ਨ ਤੱਕ ਵੀ ਜਿਹੜੀ ਸਾਡੀ ਰਿਪੋਰਟ ਪਹੁੰਚ ਗਈ ਹੈ ਕਿ ਕੈਮਰਾ ਚੋਰੀ ਹੋ ਗਿਆ ਸਾਡਾ। ਠੀਕ ਹੈ। ਹਾਂਜੀ। ਮੈਂ ਸਰਪੰਚ ਚਰਨਜੀਤ ਸਿੰਘ ਸਾਹਿਬ ਦਾ ਪਿੰਡ। ਕੀ ਗੱਲਬਾਤ ਹੈ ਜੀ? ਗੱਲ ਇਸ ਤਰ੍ਹਾਂ ਕੱਲ ਰਾਤ ਅੱਜ ਰਾਤ 23:05 ਨੂੰ ਸਾਡੇ ਪਿੰਡ ਦੇ ਪ੍ਰਾਇਮਰੀ ਸਕੂਲ ਦੇ ਵਿੱਚ ਚੋਰਾਂ ਨੇ ਆਣ ਕੇ ਪੰਤ ਤੋੜ ਦਿੱਤੀ ਹੈ ਜਿਦੇ ਵਿੱਚ ਕਾਫੀ ਨੁਕਸਾਨ ਜਿਹੜਾ ਹੋ ਗਿਆ ਹੈ ਇਹਦੇ ਵਿੱਚ ਸਾਡਾ ਸਮਾਨ ਜਿਹੜਾ ਗਿਆ ਹੈ ਕੰਪਿਊਟਰ ਸੈੱਟ ਕੀਬੋਰਡ ਦੋ ਸੈੱਟ CPU LCD ਪ੍ਰੋਜੈਕਟਰ ਸੈੱਟ ਅਲਮਾਰੀਆਂ ਦੀ ਪੰਤ ਤੋੜ ਪੰਪ ਦਰਵਾਜ਼ੇ ਦੀ ਪੰਤ ਤੋੜ ਅਤੇ ਹੋਰ ਛੋਟਾ ਮोटा ਸਮਾਨ ਜਿਹੜਾ ਚੋਰੀ ਹੋਇਆ ਹੈ ਇਲੈਕਸ਼ਨ ਕਮਿਸ਼ਨ ਦਾ ਕੈਮਰਾ ਇੱਕ ਇਲੈਕਸ਼ਨ ਕਮਿਸ਼ਨ ਦਾ ਕੈਮਰਾ ਪਰਸੂ ਹੀ ਲਾ ਕੇ ਗਏ ਨੇ ਉਹ ਵੀ ਰਾਤ ਚੋਰੀ ਕਰਕੇ ਲੈ ਗਏ ਨੇ। ਇਹ ਤੁਹਾਨੂੰ ਕਿਵੇਂ ਪਤਾ ਲੱਗਿਆ? ਸਾਨੂੰ ਇਦਾਂ ਕਿ ਸਾਡਾ ਇਹ ਮੁੰਡਾ ਇੱਥੇ ਕੰਮ ਕਰਦੇ ਨੇ ਸਾਫ ਸਫਾਈ ਦਾ ਨਾ ਸਕੂਲ ਦੇ ਵਿੱਚ ਇਹ ਸਾਫ ਸਫਾਈ ਕਰਕੇ ਤੇ ਅੱਜ ਇਥੇ ਕੋਲੋਂ ਲੰਘ ਰਹੇ ਸੀ ਤੇ ਇਹਨਾਂ ਨੇ ਵੇਖਿਆ ਕਿ ਦਰਵਾਜ਼ੇ ਖੁੱਲੇ ਨੇ। ਇਹ ਦਰਵਾਜ਼ੇ ਖੁੱਲੇ ਵੇਖ ਕੇ ਤੇ ਅੱਗੇ ਹੋਇਆ ਇਹਨੇ ਵੇਖ ਕੇ ਤੇ ਮੈਨੂੰ ਫੋਨ ਕਰਤਾ ਮੈਂ ਸਰਪੰਚ ਨੂੰ ਫੋਨ ਕੀਤਾ ਪਿੰਡ ਵਾਲੇ ਨੂੰ। ਮੈਨੂੰ ਕਹਿੰਦੇ ਵੀ ਸਕੂਲ ਦੇ ਵਿੱਚ ਚੋਰੀ ਹੋ ਗਈ ਏ ਤੇ ਮੈਂ ਆਣ ਕੇ ਦੇਖਿਆ। ਵਾਕੇ ਜਿਹੜਾ ਸਾਡਾ ਸਮਾਨ ਸੀ ਸਕੂਲ ਦਾ। ਉਹ ਚੋਰੀ ਕਰਕੇ ਚੋਰੀ ਕਿੰਨੇ ਦਾ ਜਿਹੜਾ ਲੱਗਦਾ ਨੁਕਸਾਨ ਹੋ ਗਿਆ ਮੇਰੇ ਹਿਸਾਬ ਨਾਲ ਤਾਂ 1 ਲੱਖ ਤੋਂ ਉੱਪਰ ਦਾ ਸਾਮਾਨ ਹੋਣਾ ਇਹ ਪ੍ਰਸ਼ਾਸਨ ਤੋਂ ਕੀ ਮੰਗਿਆ ਸਰਕਾਰ ਨੂੰ ਮੰਗ ਕੀਤੀ ਜਾਂਦੀ ਕਿ ਇਹੋ ਜਿਹੇ ਜਿਹੜੇ ਨਸ਼ਈ ਬੰਦੇ ਨੇ ਜਿਹੜੇ ਇਹੋ ਜੇ ਕੰਮ ਕਰ ਰਹੇ ਨੇ ਉਹਨੂੰ ਨੱਥ ਪਾਈ ਜਾਵੇ ਤਾਂ ਕਿ ਉਹਨੂੰ ਸਖਤ ਸਜ਼ਾ ਮਿਲੀ ਜਾਵੇ ਮਿਲੇ ਤਾਂ ਕਿ ਮੁੜ ਕੇ ਅੱਗੇ ਕਿਤੇ ਹੋਰ ਇਹੋ ਜਿਹਾ ਕੰਮ ਨਾ ਕਰਨ ਇਹ ਕੰਪਲੇਨਟ ਅੱਜ ਕਰਾ ਲਈ ਇਹਦੀ ਕੰਪਲੇਂਟ ਮਤਲਬ ਕਿ ਅੱਗੇ ਫੋਰਾ ਹੀ ਕਰ ਦਿੱਤੀ ਏ ਪਰ ਹੁਣ ਮੈਂ ਬਾਈ ਹੈਂ ਲੈ ਕੇ ਕਿਉਂਕਿ ਆਪਣੇ ਥਾਣੇ ਜਾ ਰਹੇ ਹਾਂ ਮਕੇਰੀਆ